ਪੈਪ ਨੂੰ ਟੁੱਟੀ ਤਾਰ ਕਿ ਨਹੀਂ?
ਵਾਹਿਗੁਰੂ ਜੀ, ਜਦੋਂ ਰੱਬ ਦੀ ਆਪਣੀ ਵਾਰੀ ਆਉਂਦੀ ਨਾ, ਤਾਂ ਉਹ ਆਂਹਦੇ ਅਸੀਂ ਵੀ ਰੱਬ ਨੇ ਧੱਕਾ ਕਰਤਾ। ਜਦੋਂ ਮੀਂਹ ਪਾਉਂਦਾ ਹੈ, ਗੜੇ ਪਾਉਂਦਾ ਹੈ, ਬਾਰਿਸ਼ਾਂ ਕਰਦਾ ਜਾਂ ਕੋਈ ਇਹੋ ਜਿਹਾ ਦਿਖਾਉਂਦਾ ਹੈ ਕਿ ਵੀ ਉਦੋਂ ਕਹਿੰਦੇ ਅਸੀਂ ਧੱਕਾ ਹੋ ਗਿਆ ਜੀ ਸਾਡੇ ਨਾਲ। ਤੇ ਇਹ ਦੇਖੋ, ਅੱਗ ਲਾ ਰਹੇ ਆ, ਕਿੰਨਾ ਹੀ ਨੁਕਸਾਨ ਕਰ ਰਿਹਾ। ਤੇ ਦੂਜੀ ਗੱਲ ਹੈ ਕਿ ਇੱਥੇ ਦੋ ਆਹ ਖੰਭੇ ਲੱਗੇ ਜਿਹੜੇ ਬਿਜਲੀ ਨੂੰ ਰਾਤ ਨੂੰ ਬਿਜਲੀ ਦਿੰਦੇ ਆ ਆਪਾਂ ਨੂੰ। ਆਹ ਅੱਗ ਲਾਈ ਆ ਤੇ ਸਾੜਤਾ ਹੈ। ਫੇਰ ਆਂਹਦੇ ਅਸੀਂ ਸਰਕਾਰਾਂ ਦਾ ਨੁਕਸ ਕੱਢਦੇ ਆ, ਸਰਕਾਰਾਂ ਸਾਨੂੰ ਸਹੂਲਤਾਂ ਨਹੀਂ ਦਿੰਦੀਆਂ। ਜੇ ਸਹੀ ਸਰਕਾਰਾਂ ਸਹੂਲਤਾਂ ਦਿੰਦੀਆਂ ਤੇ ਅਸੀਂ ਉਹਨਾਂ ਨੂੰ ਸਾਂਭ ਨਹੀਂ ਸਕਦੇ। ਇਹ ਵੇਖੋ ਕਿੱਥੋਂ ਤੱਕ ਅੱਗ ਲੱਗੀ ਆ। ਤੇ ਉੱਥੇ ਇੱਕ ਭਾਊ ਵੀਰ ਆ ਗੱਲ ਕਰਨ ਡਿਆ, ਘਰ ਲੱਗ ਗਈ ਆ, ਉਹ ਸਾਹਮਣੇ ਖਲੋਤਾ। ਉਹ ਆਂਹਦਾ ਤਗੜੇ ਹੋ ਗਏ, ਪਾਣੀ ਪੂਣੀ ਲੱਗ ਬਚਾਈ ਆ ਕਿ ਪਾਣੀ ਇਹ ਜਿਹੜੀ ਅੱਗ ਹੀ ਵੱਧਦੀ ਆ ਰਹੀ ਸੀ। ਇਹ ਹਾਲਾਤ ਆ। ਵੇਖੋ ਕਿਸ ਤਰ੍ਹਾਂ ਸਾਰੇ ਬੰਨੇ ਧਰਤੀ ਮਾਂ ਨੂੰ ਅੱਗ ਲਾ ਕੇ ਜਿਹੜਾ ਫੂਕਿਆ ਜਾ ਰਿਹਾ, ਬਹੁਤ ਜਿਹੜਾ ਨੁਕਸਾਨ ਹੈ ਵੱਡਾ ਹੋ ਰਿਹਾ। ਤੇ ਵੇਖੋ ਪੌਦੇ ਛੋਟੇ ਛੋਟੇ ਜਿਹੜੇ ਧਰਤੀ ਤੋਂ ਪੈਦਾ ਹੋ ਰਹੇ ਜੇ, ਗਾਂਹ ਵਧਣ ਰਹੇ ਤੇ ਇਹ ਕਿੱਡਾ ਨੁਕਸਾਨ ਕਰ ਰਿਹਾ। ਤੇ ਪਰਮਾਤਮਾ ਇਹਨਾਂ ਨੂੰ ਸੁਮੱਤ ਬਖਸ਼ੇ, ਇਹ ਜਿਹੜਾ ਖਿਲਵਾੜ ਨਾ ਕਰੇ, ਕਿਉਂਕਿ ਜਦੋਂ ਅਸੀਂ ਖਿਲਵਾੜ ਕਰਦੇ ਹਾਂ ਧਰਤੀ ਮਾਂ ਨਾਲ, ਇਹ ਕਰ ਰਹੇ ਹਾਂ, ਤੇ ਸਾਨੂੰ ਕਿਸ ਤਰ੍ਹਾਂ ਕੋਈ ਜਿਹੜਾ ਚੰਗਾ ਉੱਥੋਂ ਮਿਲੂਗਾ? ਆਂਹਦੇ ਤੇ ਜਿਹੜਾ ਜੋ ਅਸੀਂ ਬੀਜਾਂਗੇ ਉਹੀ ਵੱਢਣਾ। ਤੇ ਹਾਲਾਤ ਮਾੜੇ ਆ, ਕਿੰਨੇ ਰੁੱਖ ਖਰਾਬ ਹੋ ਰਹੇ ਆ, ਕਿਉਂਕਿ ਕਰਨੀਆਂ ਇਹਨਾਂ ਨੂੰ ਪੈਣਾ ਤੇ ਭਰਨੀਆਂ ਸਾਰਿਆਂ ਨੂੰ ਪੈਣੀਆਂ। ਇਹਨਾਂ ਲੋਕਾਂ ਦੇ ਏਸੀ ਲਵਾਏ ਬੜੇ ਬੜੇ, ਹਨਾ, ਬੜਾ ਕੁਛ ਆ, ਤੇ ਮਾੜੇ ਗਰੀਬ ਲੋਕ ਕਿੱਥੇ ਜਾਣਗੇ? ਜਿਹੜੀ ਇੰਨੀ ਗਰਮੀ ਪੈ ਰਹੀ, ਇਹੋ ਕਾਰਨ ਹੈ ਗਰਮੀ ਨਹੀਂ ਪਾ ਰਹੀ ਆ। ਵੇਖੋ, ਇੱਕ ਹੋਰ ਹੈ ਨਾਲ ਹੀ ਇੱਥੇ, ਤੇ ਬਹੁਤ ਬੁਰਾ ਹਾਲ ਆ। ਬਾਕੀ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਚੀਜ਼ਾਂ ਬੰਦ ਹੋ ਸਕਣ ਜੀ। ਕਿਸੇ ਦਾ ਮਾੜਾ ਨਹੀਂ ਹੈ, ਪਰ ਇਹ ਹੈ ਵੀ ਥੋੜ੍ਹਾ ਜਿਹਾ ਇਹ ਲੋਕ ਜਾਗਰੂਕ ਹੋ ਜਾਣ।